ਸਤਿ ਸ੍ਰੀ ਅਕਾਲ ਜੀ। ਅੱਜ ਦਾ ਆਪਣਾ ਵਿਸ਼ਾ ਹੈ ਭਾਰਤ ਵਿੱਚ ਸਥਾਨਕ ਸਵੈ ਸ਼ਾਸਨ। ਆਪਾਂ ਬਿਲਕੁਲ ਜੜ੍ਹਾਂ ਤੋਂ ਗੱਲ ਕਰਾਂਗੇ ਕਿ ਕਿਵੇਂ ਇੱਕ ਛੋਟੇ ਜਿਹੇ ਪਿੰਡ ਦੀ ਪੰਚਾਇਤ ਤੋਂ ਲੈ ਕੇ ਇੱਕ ਵੱਡੇ ਸ਼ਹਿਰ ਦਾ ਨਿਗਮ ਕੰਮ ਕਰਦਾ ਹੈ। ਇਹ ਇੱਕ ਬਹੁਤ ਹੀ ਦਿਲਚਸਪ ਵਿਸ਼ਾ ਹੈ, ਖਾਸ ਕਰਕੇ ਇਮਤਿਹਾਨ ਦੇ ਨਜ਼ਰੀਏ ਤੋਂ।
ਤੇ ਹਾਂ, ਇਹ ਵਿਸ਼ਲੇਸ਼ਣ ਖਾਸ ਤੌਰ ਤੇ ਉਹਨਾਂ ਸਾਰੇ ਸਾਥੀਆਂ ਲਈ ਹੈ ਜੋ PSTET, SST, master cadre ਅਤੇ ਲੈਕਚਰਾਰ ਦੇ ਇਮਤਿਹਾਨਾਂ ਦੀ ਤਿਆਰੀ ਕਰ ਰਹੇ ਨੇ। ਇੱਥੇ ਇੱਕ ਇੱਕ ਨੁਕਤਾ ਬਹੁਤ ਮਹੱਤਵਪੂਰਨ ਹੋਣ ਵਾਲਾ ਹੈ।
ਤਾਂ ਚਲੋ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਸ਼ਾਸਨ ਦੀ ਉਸ ਬੁਨਿਆਦੀ ਇਕਾਈ ਤੋਂ ਜਿਸ ਨੂੰ ਪੰਚਾਇਤੀ ਰਾਜ ਕਿਹਾ ਜਾਂਦਾ ਹੈ। ਸੱਚ ਪੁੱਛੋ ਤਾਂ ਸਾਡੇ ਪੂਰੇ ਲੋਕਤੰਤਰ ਦੀ ਨੀਂਹ ਇਸੇ ਤੇ ਹੀ ਟਿਕੀ ਹੋਈ ਹੈ।
ਅੱਛਾ, ਕਦੇ ਸੋਚਣ ਵਾਲੀ ਗੱਲ ਹੈ ਕਿ ਆਪਣੀ ਗਲੀ ਦੀ ਸਫਾਈ, ਪਾਰਕ ਦੀ ਦੇਖ-ਰੇਖ ਜਾਂ ਪੀਣ ਵਾਲੇ ਪਾਣੀ ਦਾ ਇੰਤਜ਼ਾਮ, ਇਹ ਸਭ ਕੌਣ ਕਰਦਾ ਹੈ? ਵੈਲ, ਇਹੀ ਤਾਂ ਹੈ ਸਥਾਨਕ ਸਰਕਾਰ। ਇਹ ਉਹ ਸੰਸਥਾ ਹੈ ਜੋ ਸਾਡੇ ਰੋਜ਼ਮਰਰਾ ਦੇ ਜੀਵਨ ਤੇ ਸਿੱਧਾ ਅਸਰ ਪਾਉਂਦੀ ਹੈ। ਭਾਵੇਂ ਸਕੂਲ ਹੋਣ, ਹਸਪਤਾਲ ਹੋਣ ਜਾਂ ਸਾਡੀਆਂ ਹੋਰ ਬੁਨਿਆਦੀ ਲੋੜਾਂ, ਇਹ ਸਭ ਦਾ ਧਿਆਨ ਰੱਖਦੀ ਹੈ।
ਹੁਣ ਦੇਖੋ ਪਿੰਡ ਪੱਧਰ ਤੇ ਲੋਕਤੰਤਰ ਕੰਮ ਕਿਵੇਂ ਕਰਦਾ ਹੈ। ਪੂਰੇ ਪਿੰਡ ਨੂੰ ਛੋਟੇ-ਛੋਟੇ ਹਿੱਸਿਆਂ, ਜਿਨ੍ਹਾਂ ਨੂੰ ਵਾਰਡ ਕਹਿੰਦੇ ਨੇ, ਵਿੱਚ ਵੰਡ ਦਿੱਤਾ ਜਾਂਦਾ ਹੈ। ਫਿਰ ਹਰ ਵਾਰਡ ਆਪਣਾ ਇੱਕ ਨੁਮਾਇੰਦਾ ਚੁਣਦਾ ਹੈ ਜਿਸ ਨੂੰ ਆਪਾਂ ਪੰਚ ਕਹਿੰਦੇ ਹਾਂ। ਤੇ ਫਿਰ ਗ੍ਰਾਮ ਸਭਾ ਦੇ ਸਾਰੇ ਮੈਂਬਰ ਮਿਲ ਕੇ ਪਿੰਡ ਦਾ ਮੁਖੀ ਯਾਨੀ ਸਰਪੰਚ ਚੁਣਦੇ ਨੇ। ਇਹੀ ਤਾਂ ਹੈ ਸ਼ਕਤੀ ਦਾ ਅਸਲ ਵਿਕੇਂਦਰੀਕਰਨ, ਜਦੋਂ ਫੈਸਲੇ ਲੈਣ ਦੀ ਤਾਕਤ ਸਿੱਧੇ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਹੱਥਾਂ 'ਚ ਹੁੰਦੀ ਹੈ।
ਇਹ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ ਜਿੱਥੇ ਅਕਸਰ ਉਮੀਦਵਾਰ ਉਲਝ ਜਾਂਦੇ ਨੇ। ਬਹੁਤ ਧਿਆਨ ਨਾਲ ਸਮਝਣਾ। ਵੋਟ ਪਾਉਣ ਲਈ ਘੱਟੋ-ਘੱਟ ਉਮਰ ਹੈ 18 ਸਾਲ, ਪਰ ਜੇ ਚੋਣ ਲੜਨੀ ਹੈ, ਪਿੰਡ ਦੀ ਅਗਵਾਈ ਕਰਨੀ ਹੈ, ਤਾਂ ਉਮਰ 21 ਸਾਲ ਚਾਹੀਦੀ ਹੈ। ਸੋ 18 ਸਾਲ ਦਾ ਵੋਟਰ ਤੇ 21 ਸਾਲ ਦਾ ਉਮੀਦਵਾਰ, ਇਸ ਫਰਕ ਨੂੰ ਚੰਗੀ ਤਰ੍ਹਾਂ ਯਾਦ ਰੱਖਣਾ। ਇਮਤਿਹਾਨ ਵਿੱਚ ਇਹ ਇੱਕ ਨੰਬਰ ਦਾ ਸਵਾਲ ਬਣ ਸਕਦਾ ਹੈ।
ਇਹ ਗੱਲ ਮਹਾਤਮਾ ਗਾਂਧੀ ਦੇ ਗ੍ਰਾਮ ਸਵਰਾਜ ਦੇ ਸੁਪਨੇ ਨਾਲ ਸਿੱਧੀ ਜੁੜਦੀ ਹੈ। ਉਹਨਾਂ ਦਾ ਮੰਨਣਾ ਸੀ ਕਿ ਅਸਲ ਭਾਰਤ ਪਿੰਡਾਂ ਵਿੱਚ ਵਸਦਾ ਹੈ ਤੇ ਉਹ ਜਾਣਦੇ ਸੀ ਕਿ ਜਦੋਂ ਤੱਕ ਪਿੰਡ ਦੇ ਲੋਕ ਆਪਣੇ ਫੈਸਲੇ ਆਪ ਨਹੀਂ ਲੈਣਗੇ, ਉਦੋਂ ਤੱਕ ਅਸਲ ਵਿਕਾਸ ਹੋ ਹੀ ਨਹੀਂ ਸਕਦਾ। ਤਾਂ ਪੰਚਾਇਤੀ ਰਾਜ ਅਸਲ ਵਿੱਚ ਉਹਨਾਂ ਦੇ ਇਸੇ ਸੁਪਨੇ ਨੂੰ ਪੂਰਾ ਕਰਨ ਦਾ ਇੱਕ ਤਰੀਕਾ ਹੈ, ਜਿੱਥੇ ਤਾਕਤ ਦਿੱਲੀ ਜਾਂ ਚੰਡੀਗੜ੍ਹ 'ਚ ਕੇਂਦਰਿਤ ਨਾ ਹੋਵੇ, ਬਲਕਿ ਪਿੰਡ ਦੀ ਆਪਣੀ ਪੰਚਾਇਤ ਦੇ ਹੱਥ 'ਚ ਹੋਵੇ।
ਪਰ ਸਵਾਲ ਇਹ ਉੱਠਦਾ ਹੈ ਕਿ ਕੀ ਇੱਕ ਪਿੰਡ ਦੀ ਪੰਚਾਇਤ ਇਕੱਲੀ ਸਭ ਕੁਝ ਕਰ ਸਕਦੀ ਹੈ? ਨਹੀਂ, ਇਸ ਨੂੰ ਇੱਕ ਵੱਡੇ ਢਾਂਚੇ ਦੇ ਸਹਿਯੋਗ ਦੀ ਲੋੜ ਪੈਂਦੀ ਹੈ। ਤਾਂ ਆਓ ਹੁਣ ਦੇਖਦੇ ਹਾਂ ਇਹ ਪੂਰਾ ਢਾਂਚਾ ਤਿੰਨ ਪੱਧਰਾਂ ਤੇ ਕਿਵੇਂ ਕੰਮ ਕਰਦਾ ਹੈ।
ਇਸ ਨੂੰ ਨਾ ਇੱਕ ਪਿਰਾਮਿਡ ਦੀ ਤਰ੍ਹਾਂ ਸਮਝਿਆ ਜਾ ਸਕਦਾ ਹੈ। ਸਭ ਤੋਂ ਹੇਠਲੇ ਪੱਧਰ ਤੇ, ਯਾਨੀ ਨੀਂਹ ਤੇ, ਹੁੰਦੀਆਂ ਨੇ ਗ੍ਰਾਮ ਪੰਚਾਇਤਾਂ। ਫਿਰ ਕਈ ਗ੍ਰਾਮ ਪੰਚਾਇਤਾਂ ਨੂੰ ਮਿਲਾ ਕੇ ਵਿਚਕਾਰਲਾ ਪੱਧਰ ਬਣਦਾ ਹੈ, ਜਿਸ ਨੂੰ ਪੰਚਾਇਤ ਸਮਿਤੀ ਜਾਂ ਬਲਾਕ ਸਮਿਤੀ ਕਹਿੰਦੇ ਨੇ। ਤੇ ਸਭ ਤੋਂ ਉੱਪਰ ਸਿਖਰ ਤੇ ਜ਼ਿਲ੍ਹੇ ਦੀਆਂ ਸਾਰੀਆਂ ਬਲਾਕ ਸਮਿਤੀਆਂ ਨੂੰ ਮਿਲਾ ਕੇ ਬਣਦੀ ਹੈ ਜ਼ਿਲ੍ਹਾ ਪਰਿਸ਼ਦ। ਇਹ ਮਾਡਲ ਬਲਵੰਤ ਰਾਏ ਮਹਿਤਾ ਕਮੇਟੀ ਦੀ ਸਿਫਾਰਿਸ਼ ਸੀ ਤੇ ਇਹ ਸ਼ਕਤੀ ਨੂੰ ਹੇਠਾਂ ਤੋਂ ਉੱਪਰ ਵੱਲ ਇੱਕ ਲੜੀ ਵਿੱਚ ਜੋੜਦਾ ਹੈ।
ਹੁਣ ਇਹ ਜੋ ਅੰਕੜਾ ਹੈ 1/3, ਇਹ ਸਿਰਫ ਇੱਕ ਅੰਕੜਾ ਨਹੀਂ, ਇਹ ਭਾਰਤੀ ਲੋਕਤੰਤਰ ਵਿੱਚ ਇੱਕ ਇਨਕਲਾਬ ਹੈ। ਸਾਲ 1992 ਵਿੱਚ 73ਵੀਂ ਸੰਵਿਧਾਨਿਕ ਸੋਧ ਰਾਹੀਂ ਇਹ ਪੱਕਾ ਕੀਤਾ ਗਿਆ ਕਿ ਪਿੰਡ ਦੀ ਸਿਆਸਤ ਵਿੱਚ ਔਰਤਾਂ ਦੀ ਆਵਾਜ਼ ਦੱਬੀ ਨਾ ਰਹਿ ਜਾਵੇ। ਉਹਨਾਂ ਨੂੰ ਫੈਸਲੇ ਲੈਣ ਦੀ ਪ੍ਰਕਿਰਿਆ ਦਾ ਅਹਿਮ ਹਿੱਸਾ ਬਣਾਉਣ ਲਈ ਘੱਟੋ-ਘੱਟ ਇੱਕ ਤਿਹਾਈ ਸੀਟਾਂ ਰਾਖਵੀਆਂ ਕਰ ਦਿੱਤੀਆਂ ਗਈਆਂ। ਇਹ ਬਹੁਤ ਵੱਡਾ ਕਦਮ ਸੀ।
ਅੱਛਾ, ਹੁਣ ਤੱਕ ਆਪਾਂ ਗੱਲ ਕੀਤੀ ਚੁਣੇ ਹੋਏ ਨੁਮਾਇੰਦਿਆਂ ਦੀ, ਸਰਪੰਚ, ਪੰਚ। ਪਰ ਇਸ ਪੂਰੇ ਸਿਸਟਮ ਨੂੰ ਜ਼ਮੀਨੀ ਪੱਧਰ ਤੇ ਚਲਾਉਂਦਾ ਕੌਣ ਹੈ? ਪ੍ਰਸ਼ਾਸਨਿਕ ਕੰਮ ਕੌਣ ਦੇਖਦਾ ਹੈ? ਤਾਂ ਚਲੋ ਹੁਣ ਗੱਲ ਕਰਦੇ ਹਾਂ ਉਹਨਾਂ ਸਰਕਾਰੀ ਕਰਮਚਾਰੀਆਂ ਦੀ ਜੋ ਇਸ ਢਾਂਚੇ ਦੀ ਅਸਲ ਰੀੜ੍ਹ ਦੀ ਹੱਡੀ ਨੇ।
ਸਭ ਤੋਂ ਪਹਿਲਾ ਨਾਂ ਆਉਂਦਾ ਹੈ ਪਟਵਾਰੀ ਦਾ। ਪਿੰਡ ਵਿੱਚ ਜ਼ਮੀਨ ਦਾ ਕੋਈ ਵੀ ਮਸਲਾ ਹੋਵੇ, ਕੋਈ ਝਗੜਾ ਹੋਵੇ, ਖਰੀਦ-ਵੇਚ ਹੋਵੇ, ਹਰ ਚੀਜ਼ ਪਟਵਾਰੀ ਦੇ ਰਿਕਾਰਡ ਵਿੱਚ ਦਰਜ ਹੁੰਦੀ ਹੈ। ਉਹ ਸਿਰਫ ਇੱਕ ਰਿਕਾਰਡ ਰੱਖਣ ਵਾਲਾ ਨਹੀਂ, ਸਗੋਂ ਪਿੰਡ ਦੀ ਜ਼ਮੀਨ ਦਾ ਪੂਰਾ ਨਕਸ਼ਾ ਉਸ ਦੇ ਕੋਲ ਹੁੰਦਾ ਹੈ। ਜ਼ਮੀਨ ਨੂੰ ਮਾਪਣਾ, ਉਸ ਦਾ ਰਿਕਾਰਡ ਅਪਡੇਟ ਰੱਖਣਾ, ਇਹ ਸਭ ਉਸ ਦੇ ਮੁੱਖ ਕੰਮ ਨੇ। ਹਾਂ, ਵੱਖ-ਵੱਖ ਰਾਜਾਂ ਵਿੱਚ ਇਸ ਨੂੰ ਲੇਖਪਾਲ ਜਾਂ ਕਾਨੂੰਗੋ ਵੀ ਕਹਿ ਦਿੰਦੇ ਨੇ।
ਇਹਨਾਂ ਦੀ ਇੱਕ ਪੂਰੀ ਲੜੀ ਹੁੰਦੀ ਹੈ। ਸਭ ਤੋਂ ਹੇਠਾਂ ਪਟਵਾਰੀ, ਜੋ ਆਪਣੇ ਕੰਮ ਦੀ ਰਿਪੋਰਟ ਦਿੰਦਾ ਹੈ ਤਹਿਸੀਲਦਾਰ ਨੂੰ। ਤਹਿਸੀਲਦਾਰ ਅੱਗੇ ਜ਼ਿਲ੍ਹੇ ਦੇ ਮੁਖੀ ਯਾਨੀ ਜ਼ਿਲ੍ਹਾ ਕਲੈਕਟਰ ਜਾਂ ਡੀਸੀ ਨੂੰ ਜਵਾਬਦੇਹ ਹੁੰਦਾ ਹੈ। ਇਹ ਇੱਕ ਬਹੁਤ ਹੀ ਸਪਸ਼ਟ ਤੇ ਮਜ਼ਬੂਤ ਲੜੀ ਹੈ, ਜਿਸ ਨਾਲ ਹਰ ਪੱਧਰ ਤੇ ਜਵਾਬਦੇਹੀ ਤੈਅ ਹੁੰਦੀ ਹੈ ਤੇ ਪ੍ਰਸ਼ਾਸਨ ਠੀਕ ਤਰ੍ਹਾਂ ਚੱਲਦਾ ਹੈ।
ਤਾਂ ਇਹ ਤਾਂ ਹੋ ਗਈ ਪੇਂਡੂ ਪ੍ਰਸ਼ਾਸਨ ਦੀ ਗੱਲ। ਪਰ ਭਾਰਤ ਸਿਰਫ ਪਿੰਡਾਂ ਦਾ ਹੀ ਦੇਸ਼ ਨਹੀਂ, ਸ਼ਹਿਰਾਂ ਦਾ ਵੀ ਹੈ। ਤਾਂ ਜਿਸ ਤਰ੍ਹਾਂ ਪਿੰਡਾਂ 'ਚ ਪੰਚਾਇਤਾਂ ਨੇ, ਉਸੇ ਤਰ੍ਹਾਂ ਸ਼ਹਿਰਾਂ ਲਈ ਵੀ ਇੱਕ ਪੂਰਾ ਸਿਸਟਮ ਹੈ। ਚਲੋ ਹੁਣ ਸ਼ਹਿਰਾਂ ਦੇ ਪ੍ਰਸ਼ਾਸਨਿਕ ਪ੍ਰਬੰਧ ਤੇ ਇੱਕ ਨਜ਼ਰ ਮਾਰਦੇ ਹਾਂ।
ਅਕਸਰ ਇਹ ਸਵਾਲ ਉੱਠਦਾ ਹੈ ਕਿ ਕਿਸੇ ਸ਼ਹਿਰ ਵਿੱਚ ਨਗਰਪਾਲਿਕਾ ਹੋਵੇਗੀ ਜਾਂ ਨਗਰ ਨਿਗਮ। ਦੇਖੋ, ਇਸ ਦਾ ਫੈਸਲਾ ਮੁੱਖ ਤੌਰ ਤੇ ਉਸ ਥਾਂ ਦੀ ਆਬਾਦੀ ਦੇ ਹਿਸਾਬ ਨਾਲ ਹੁੰਦਾ ਹੈ। ਜਿਹੜੇ ਖੇਤਰ ਹਾਲੇ ਪਿੰਡ ਤੋਂ ਸ਼ਹਿਰ ਬਣ ਰਹੇ ਨੇ, ਉੱਥੇ ਹੁੰਦੀ ਹੈ ਨਗਰ ਪੰਚਾਇਤ। ਛੋਟੇ ਸ਼ਹਿਰਾਂ ਲਈ ਨਗਰਪਾਲਿਕਾ ਹੁੰਦੀ ਹੈ ਤੇ ਜਿਹੜੇ ਵੱਡੇ ਮਹਾਨਗਰ ਨੇ, ਜਿਵੇਂ ਲੁਧਿਆਣਾ, ਅੰਮ੍ਰਿਤਸਰ, ਉੱਥੇ ਹੁੰਦਾ ਹੈ ਨਗਰ ਨਿਗਮ, ਜਿਸ ਨੂੰ ਆਪਾਂ ਮਿਊਨਿਸਪਲ ਕਾਰਪੋਰੇਸ਼ਨ ਵੀ ਕਹਿੰਦੇ ਹਾਂ।
ਹੁਣ ਇਹ ਜਿਹੜੀਆਂ ਸਥਾਨਕ ਸੰਸਥਾਵਾਂ ਨੇ, ਇਹ ਸਿਰਫ ਗਲੀਆਂ ਨਾਲੀਆਂ ਸਾਫ਼ ਕਰਨ ਜਾਂ ਲਾਈਟਾਂ ਲਗਾਉਣ ਦਾ ਕੰਮ ਹੀ ਨਹੀਂ ਕਰਦੀਆਂ। ਇਹ ਦੇਸ਼ ਦੇ ਵੱਡੇ-ਵੱਡੇ ਕਾਨੂੰਨਾਂ ਅਤੇ ਮਿਸ਼ਨਾਂ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਨ ਦਾ ਸਭ ਤੋਂ ਅਹਿਮ ਜ਼ਰੀਆ ਵੀ ਨੇ। ਚਲੋ ਦੋ ਬਹੁਤ ਮਹੱਤਵਪੂਰਨ ਉਦਾਹਰਣਾਂ ਦੇਖਦੇ ਹਾਂ।
ਸਾਲ 2005, ਇਹ ਸਾਲ ਭਾਰਤੀ ਸਮਾਜ ਲਈ ਇੱਕ ਬਹੁਤ ਵੱਡਾ ਬਦਲਾਵ ਲੈ ਕੇ ਆਇਆ। ਹਿੰਦੂ ਉੱਤਰਾਧਿਕਾਰ ਐਕਟ ਵਿੱਚ ਇੱਕ ਸੋਧ ਕੀਤੀ ਗਈ। ਇਹ ਸੋਧ ਤੋਂ ਪਹਿਲਾਂ ਪਿਤਾ ਦੀ ਜਾਇਦਾਦ ਤੇ ਹੱਕ ਸਿਰਫ ਪੁੱਤਰਾਂ ਦਾ ਹੁੰਦਾ ਸੀ, ਪਰ 2005 ਤੋਂ ਬਾਅਦ ਪੁੱਤਰਾਂ, ਧੀਆਂ ਤੇ ਮਾਂ ਸਾਰਿਆਂ ਨੂੰ ਬਰਾਬਰ ਦਾ ਹਿੱਸਾ ਮਿਲਣ ਲੱਗਿਆ। ਇਹ ਸਿਰਫ ਇੱਕ ਕਾਨੂੰਨੀ ਬਦਲਾਵ ਨਹੀਂ ਸੀ, ਇਹ ਲੱਖਾਂ ਔਰਤਾਂ ਦੀ ਆਰਥਿਕ ਸੁਰੱਖਿਆ ਅਤੇ ਆਤਮ ਸਨਮਾਨ ਵੱਲ ਇੱਕ ਇਤਿਹਾਸਿਕ ਕਦਮ ਸੀ।
ਇਸੇ ਤਰ੍ਹਾਂ ਦੂਜੀ ਉਦਾਹਰਣ ਹੈ ਸਵੱਛ ਭਾਰਤ ਮਿਸ਼ਨ ਦੀ। 2 ਅਕਤੂਬਰ 2014 ਨੂੰ ਇਹ ਮਿਸ਼ਨ ਸ਼ੁਰੂ ਹੋਇਆ। ਹੁਣ ਇੰਨੀ ਵੱਡੀ ਯੋਜਨਾ ਸਿਰਫ ਦਿੱਲੀ ਤੋਂ ਬੈਠ ਕੇ ਤਾਂ ਸਫਲ ਨਹੀਂ ਹੋ ਸਕਦੀ ਸੀ। ਇਸ ਦੀ ਸਫਲਤਾ ਦਾ ਅਸਲ ਕਾਰਨ ਇਹੀ ਸਥਾਨਕ ਸਰਕਾਰਾਂ ਸਨ। ਪਿੰਡਾਂ ਵਿੱਚ ਪੰਚਾਇਤਾਂ ਨੇ ਅਤੇ ਸ਼ਹਿਰਾਂ ਵਿੱਚ ਨਗਰਪਾਲਿਕਾਵਾਂ ਨੇ ਇਸ ਮਿਸ਼ਨ ਨੂੰ ਘਰ-ਘਰ, ਗਲੀ-ਗਲੀ ਤੱਕ ਪਹੁੰਚਾਇਆ ਅਤੇ ਜ਼ਮੀਨੀ ਪੱਧਰ ਤੇ ਲਾਗੂ ਕੀਤਾ।
ਤਾਂ ਇਹ ਸਾਰੀ ਚਰਚਾ ਤੋਂ ਬਾਅਦ ਇੱਕ ਸਵਾਲ ਵਿਚਾਰਨ ਲਈ ਬਣਦਾ ਹੈ। ਸਥਾਨਕ ਸਰਕਾਰ ਦਾ ਸਾਡੇ ਜੀਵਨ ਤੇ ਕੀ ਅਸਰ ਪੈਂਦਾ ਹੈ ਅਤੇ ਇਸ ਨੂੰ ਹੋਰ ਬਿਹਤਰ ਕਿਵੇਂ ਬਣਾਇਆ ਜਾ ਸਕਦਾ ਹੈ? ਇੱਕ ਜਾਗਰੂਕ ਨਾਗਰਿਕ ਹੋਣ ਦੇ ਨਾਤੇ ਇਸ ਪ੍ਰਣਾਲੀ ਨੂੰ ਮਜ਼ਬੂਤ ਕਰਨ ਵਿੱਚ ਸਾਡਾ ਕੀ ਯੋਗਦਾਨ ਹੋ ਸਕਦਾ ਹੈ? ਇਸ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ।
ਚੈਨਲ ਸਬਸਕ੍ਰਾਈਬ ਕਰੋ ਅੱਗੇ ਮਾਸਟਰ ਕੇਡਰ ਤੇ ਲੈਕਚਰਾਰ ਲਈ।
ਆਪਣੀ ਤਿਆਰੀ ਵਿੱਚ ਲਗਾਤਾਰਤਾ ਹੀ ਸਫਲਤਾ ਦੀ ਕੁੰਜੀ ਹੈ।